ਸਾਡਾ ਸਾਰਾ ਕਿਸਾਨ ਕਾਂਗਰਸ ਪੰਜਾਬ ਦਾ ਯੂਨਿਟ ਮੇਰੇ ਨਾਲ, ਪਰ ਬਾਕੀ ਸਾਡੇ ਨਾਲ ਆਫਿਸ ਬੇਅਰਰਸ, ਜ਼ਿਲ੍ਹਾ ਪ੍ਰਧਾਨ ਜਿਹੜੇ ਚੰਡੀਗੜ੍ਹ ਦੇ ਲਾਗੇ ਲਾਗੇ ਸੀਗੇ। ਸਭ ਤੋਂ ਪਹਿਲਾਂ ਤਾਂ ਅਸੀਂ ਬੜੇ ਕਠੋਰ ਸ਼ਬਦਾਂ 'ਚ ਭਗਵੰਤ ਮਾਨ ਵੱਲੋਂ ਤਾਨਾਸ਼ਾਹੀ ਦੇ ਤਹਿਤ ਪੁਲਿਸ ਦਾ ਦੁਰਉਪਯੋਗ ਕਰਕੇ, ਬੁਲਡੋਜ਼ਰ ਪੋਲਿਟਿਕਸ ਨੂੰ ਪੰਜਾਬ ਤੇ ਲਾਗੂ ਕਰਕੇ ਕੱਲ੍ਹ ਜੋ ਸਾਡੇ ਕਿਸਾਨ ਅੰਦੋਲਨ ਦੇ ਮੋਰਚੇ ਨੂੰ ਜਬਰਨ ਉਖਾੜਿਆ ਗਿਆ, ਡਿਮੋਲਿਸ਼ ਕੀਤਾ ਗਿਆ ਔਰ ਸਾਡੇ ਸਤਿਕਾਰਯੋਗ ਜਿਹੜੇ ਕਿਸਾਨ ਆਗੂ ਬਹੁਤ ਅਰਸੇ ਤੋਂ ਸ਼ੰਭੂ ਔਰ ਦੂਸਰੇ ਬਾਰਡਰਸ ਤੇ ਬੈਠੇ ਸੀ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਭੁੱਖ ਹੜਤਾਲ ਤੇ ਬਿਮਾਰ ਨੇ ਔਰ ਸਰਦਾਰ ਸਰਵਣ ਸਿੰਘ ਪੰਧੇਰ ਅਤੇ ਉਹਨਾਂ ਦੇ ਸਮੂਹ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਧੋਖਾ ਧੜੀ ਦੇ ਤਹਿਤ, through a mechanism of deceit, ਫਰੇਬ। ਭਗਵੰਤ ਮਾਨ ਨੇ ਜੋ ਛਲ ਕੀਤਾ ਕਿਸਾਨ ਅੰਦੋਲਨ ਦੇ ਨਾਲ ਔਰ ਜੋ ਪੰਜਾਬ ਦੀ ਆਵਾਜ਼ ਨੂੰ ਕੁਚਲਣ ਦਾ ਉਹਨੇ ਜੋ ਉਪਰਾਲਾ ਕੀਤਾ, ਉਹਦੀ ਬਹੁਤ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਆ। ਬਹੁਤ ਮਾੜੀ ਗੱਲ ਹੈ। ਇਹ ਉਹੀ ਭਗਵੰਤ ਮਾਨ ਤੇ ਕੇਜਰੀਵਾਲ ਹੈ ਜਿਹੜੇ ਖੁਦ ਅੰਦੋਲਨ ਕਰ ਕਰਕੇ, ਧਰਨੇ ਲਾ ਲਾ ਕੇ, ਮੁਜ਼ਾਹਰੇ ਕਰ ਕਰਕੇ ਅੱਜ ਸੱਤਾ 'ਚ ਬੈਠੇ ਨੇ। ਹੁਣ ਵੀ ਜਦ ਵੀ ਦਿੱਲੀ ਕੋਈ ਮਾੜੀ ਮੋਟੀ ਝਰੀਟ ਲੱਗਦੀ ਕਿਸੇ ਸਿਸੋਡੀਏ ਦੇ, ਕਿਸੇ ਸਤਿੰਦਰ ਜੈਨ ਦੇ, ਕਿਸੇ ਕੇਜਰੀਵਾਲ ਤੇ, ਇਹ ਦੌੜੇ ਜਾਂਦੇ ਨੇ ਦਿੱਲੀ, ਸੜਕਾਂ ਤੇ ਲਿਟਦੇ ਨੇ, ਧਰਨੇ ਮਾਰਦੇ ਨੇ। ਲੇਕਿਨ ਜੋ ਪੰਜਾਬ ਦੇ ਵਿੱਚ ਕਿਸਾਨ ਆਪਣੀ ਹੱਕੀ ਗੱਲਾਂ ਮੰਗ ਰਹੇ ਨੇ, ਮਿਨੀਮਮ ਸਪੋਰਟ ਪ੍ਰਾਈਸ ਦੀ ਲੰਬੇ ਅਰਸੇ ਤੋਂ ਲੜਾਈ ਲੜ ਰਹੇ ਨੇ, 6-700 ਕਿਸਾਨ ਦੀ ਜਾਨ ਜਾ ਚੁੱਕੀ ਦਿੱਲੀ ਬਾਰਡਰ ਤੇ, ਔਰ ਹੁਣ ਪਿੱਛੇ ਸਾਡਾ ਇੱਕ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਗੋਲੀ ਮਾਰ ਕੇ ਸ਼ਹੀਦ ਕਰਤਾ ਔਰ ਪਤਾ ਨਹੀਂ ਕਿੰਨੇ ਘਰ ਉੱਜੜ ਗਏ ਨੇ ਇਸ ਅੰਦੋਲਨ ਵਿੱਚ। ਲੇਕਿਨ ਉਹਨਾਂ ਨੇ ਆਪਣੇ ਇਸ ਅੰਦੋਲਨ ਨੂੰ ਮੁਕੰਮਲ ਸ਼ਾਂਤਮਈ ਰੱਖਿਆ ਕਿਸਾਨਾਂ ਨੇ। ਪਹਿਲਾਂ ਦਿੱਲੀ ਵੀ ਐਸਕੇਐਮ ਨੇ ਸਾਰਾ ਸ਼ਾਂਤਮਈ ਰੱਖਿਆ ਔਰ ਹੁਣ ਜਿਹੜਾ ਸ਼ੰਭੂ ਔਰ ਖਨੌਰੀ ਬਾਰਡਰ ਦੇ ਉੱਤੇ ਸੀਗਾ, ਕਿਸੇ ਇੱਕ ਆਦਮੀ ਦੇ ਝਰੀਟ ਨਹੀਂ ਆਈ। ਹਾਲਾਂਕਿ ਗਵਰਨਮੈਂਟਾਂ ਨੇ, ਇਹਨਾਂ ਦੀਆਂ ਏਜੰਸੀਜ਼ ਨੇ, ਇਹਨਾਂ ਦੇ ਟੂਲਸ ਨੇ ਹਰ ਮੁਮਕਿਨ ਕੋਸ਼ਿਸ਼ ਕੀਤੀ ਕਿ ਕਿਸੇ ਤਰੀਕੇ ਨਾਲ ਇਹਨਾਂ ਨੂੰ ਉਕਸਾਇਆ ਜਾਵੇ, ਇਹਨਾਂ ਨੂੰ ਕਿਸੇ ਤਰੀਕੇ ਨਾਲ ਲੜਾਈ ਵਿੱਚ ਲਿਆਂਦਾ ਜਾਵੇ, ਲੇਕਿਨ ਉਹਨਾਂ ਨੇ ਆਪਣਾ ਸ਼ਾਂਤਮਈ ਢੰਗ ਬਣਾ ਕੇ ਰੱਖਿਆ। ਆਹ ਜਿਹੜੀ ਦਲੀਲ ਦੇ ਰਿਹਾ ਭਗਵੰਤ ਮਾਨ ਕਿ ਪੰਜਾਬ ਦਾ ਬਿਜ਼ਨਸ ਸਫਰ ਕਰ ਰਿਹਾ, ਜਦੋਂ ਆਮ ਆਦਮੀ ਪਾਰਟੀ ਆਪੋਜੀਸ਼ਨ ਸੀ, ਜਦੋਂ ਇਹ ਧਰਨੇ ਮਾਰਦੇ, ਸੜਕਾਂ ਰੋਕਦੇ, ਮੁਜ਼ਾਹਰੇ ਕਰਦੇ, ਵਿਧਾਨ ਸਭਾ ਚੱਲਣ ਨਹੀਂ ਦਿੰਦੇ, ਉਦੋਂ ਪੰਜਾਬ ਦਾ ਬਿਜ਼ਨਸ ਖਰਾਬ ਨਹੀਂ ਸੀ ਹੋ ਰਿਹਾ। ਔਰ ਇਹਦੇ ਵਿੱਚ ਕਸੂਰਵਾਰ ਕੌਣ ਹੈ? ਭਗਵੰਤ ਮਾਨ ਨੂੰ ਇਸ ਗੱਲ ਦਾ ਪੰਜਾਬ ਦੇ ਲੋਕਾਂ ਨੂੰ ਜਵਾਬ ਦੇਣਾ ਚਾਹੀਦਾ, ਇਹਦਾ ਕਸੂਰਵਾਰ ਕੌਣ ਹੈ? ਕਿਸਾਨਾਂ ਨੇ ਤਾਂ ਦਿੱਲੀ ਜਾ ਕੇ ਐਲਾਨ ਕੀਤਾ ਸੀਗਾ ਕਿ ਅਸੀਂ ਪੀਸਫੁਲ ਤਰੀਕੇ ਨਾਲ ਰਾਮਲੀਲਾ ਮੈਦਾਨ ਵਿੱਚ ਜਾ ਕੇ ਬੈਠਾਂਗੇ ਔਰ ਉੱਥੇ ਅਸੀਂ ਆਪਣਾ ਸ਼ਾਂਤਮਈ ਸੰਘਰਸ਼ ਕਰਾਂਗੇ, ਐਮਐਸਪੀ ਨੂੰ ਇੱਕ ਕਾਨੂੰਨ ਬਣਾ ਕੇ ਉੱਥੋਂ ਉੱਠਾਂਗੇ। ਲੇਕਿਨ ਦੁੱਖ ਤੇ ਅਫਸੋਸ ਕਿ ਹਰਿਆਣੇ ਦੀ ਸਰਕਾਰ ਨੇ ਪੰਜਾਬ ਦੀ ਸਰਕਾਰ ਨਾਲ ਮਿਲ ਕੇ ਸ਼ੰਭੂ ਬਾਰਡਰ ਦੇ ਉੱਤੇ ਪਹਿਲਾਂ ਕੰਧ ਖੜੀ ਕੀਤੀ ਹੋਈ ਹੈ। ਸਾਰੀ ਟ੍ਰੈਫਿਕ ਨੂੰ ਅਗਰ ਪੰਜਾਬ ਦੇ ਵਿੱਚੋਂ ਦਿੱਲੀ ਜਾਣ ਵਿੱਚ ਕੋਈ ਰੁਕਾਵਟ ਪੈਦਾ ਕੀਤੀ, ਉਹ ਤਾਂ ਹਰਿਆਣਾ ਸਰਕਾਰ ਨੇ ਪੰਜਾਬ ਸਰਕਾਰ ਦੀ ਮਿਲੀ ਭੁਗਤ ਨਾਲ ਕੀਤੀ ਹੈ। ਉਹਦੇ ਵਿੱਚ ਕਿਸਾਨਾਂ ਦਾ ਕੀ ਰੋਲ ਹੈ? ਜਦੋਂ ਤੁਸੀਂ ਉਹਨਾਂ ਨੂੰ ਜਾਣ ਹੀ ਨਹੀਂ ਦੇਣਾ, ਸਾਡੇ ਰਾਸ਼ਟਰੀ ਜਿਹੜਾ ਕੈਪੀਟਲ ਦਿੱਲੀ ਆ, ਉੱਥੇ ਪਹੁੰਚਣ ਹੀ ਨਹੀਂ ਦੇਣਾ, ਉਹਨਾਂ ਦੇ ਕੋਲ ਹੋਰ ਰਾਹ ਕੀ ਸੀਗਾ? ਉਹਨਾਂ ਨੂੰ ਜਿੱਥੇ ਰੋਕਿਆ ਗਿਆ, ਚਾਹੇ ਉਹ ਖਨੌਰੀ ਬਾਰਡਰ ਸੀ ਤੇ ਚਾਹੇ ਉਹ ਸ਼ੰਭੂ ਬਾਰਡਰ ਸੀ, ਉਹ ਉੱਥੇ ਬੈਠ ਗਏ ਨੇ। ਔਰ ਅਫਸੋਸ ਕਿ ਹਰਿਆਣਾ ਪੁਲਿਸ ਨੇ ਸਾਡੀ ਧਰਤੀ ਪੰਜਾਬ ਦੇ ਵਿੱਚ ਜਿਹੜਾ ਪੁਲ ਹੈਗਾ ਘੱਗਰ ਦਰਿਆ ਦਾ, ਉਹ ਸਾਡਾ ਦਰਿਆ ਦਾ ਪੁਲ ਹੈ, ਸਾਡਾ ਪੰਜਾਬ ਦਾ, ਉੱਥੇ ਅੰਦਰ ਵੜ ਕੇ ਟੀਅਰ ਗੈਸ ਮਾਰੇ, ਗੋਲੀਆਂ ਮਾਰੀਆਂ, ਸਾਡੇ ਕਿਸਾਨਾਂ ਨੂੰ, ਪੱਤਰਕਾਰਾਂ ਨੂੰ ਉਹਨਾਂ ਨੇ ਇੰਜਰ ਕੀਤਾ, ਸੱਟਾਂ ਮਾਰੀਆਂ ਔਰ ਸ਼ੁਭਕਰਨ ਨੂੰ ਗੋਲੀ ਮਾਰ ਕੇ ਮਾਰ ਦਿੱਤਾ। ਉਹਦਾ ਤਾਂ ਇਨਸਾਫ ਭਗਵੰਤ ਹਰਿਆਣਾ ਸਰਕਾਰ ਦੇ ਖਿਲਾਫ ਕੋਈ ਇੱਕ ਸ਼ਬਦ ਨਹੀਂ ਬੋਲਿਆ। ਪਰ ਹੁਣ ਸਾਰਾ ਠੀਕ ਜਿਹੜਾ ਪੰਜਾਬ ਦੀ ਵਪਾਰ ਵਿੱਚ ਕਮੀ, ਕਿਹੜੇ ਵਪਾਰ ਵਿੱਚ ਕਮੀ ਆਈ ਜੀ, ਦੱਸਿਓ ਮੈਨੂੰ ਜ਼ਰਾ। ਵਪਾਰ ਵਿੱਚ ਕਮੀ ਤਾਂ ਜੋ ਭਗਵੰਤ ਮਾਨ ਉਜਾੜਾ ਕਰ ਰਿਹਾ ਸਾਡੇ ਬਜਟ ਦਾ, ਜਿਸ ਢੰਗ ਦੇ ਨਾਲ ਸਾਰੇ ਦੇਸ਼ ਵਿਆਪਕ ਅਖਬਾਰਾਂ ਵਿੱਚ ਰੰਗੀਨ ਇਸ਼ਤਿਹਾਰ, ਸਾਰੇ ਏਅਰਪੋਰਟ, ਰੇਲਵੇ ਸਟੇਸ਼ਨ ਤੇ ਡਿਜੀਟਲ ਬੋਰਡ ਲੱਗੇ ਨੇ ਲੱਖਾਂ ਕਰੋੜਾਂ ਰੁਪਏ ਦੇ, ਔਰ ਸੈਂਕੜੇ ਕਰੋੜ ਇਸ ਬੰਦੇ ਨੇ ਸਾਰੇ ਪੰਜਾਬ ਦੇ ਵਿੱਚ ਕੋਈ ਚੌਂਕ ਚੌਰਾਹਾ ਨਹੀਂ ਛੱਡਿਆ, ਇਸ਼ਤਿਹਾਰਬਾਜ਼ੀ ਕਰ ਕਰਕੇ ਸਾਡਾ ਉਜਾੜਾ ਕਰ ਦਿੱਤਾ। ਉਸ ਉਜਾੜੇ ਦਾ ਕੌਣ ਜਵਾਬਦੇਹ ਹੈਗਾ? ਔਰ ਜੋ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਇਹਨਾਂ ਦੇ ਮੰਤਰੀ ਸੰਤਰੀ ਲਾਮ ਲਸ਼ਕਰ ਲੈ ਕੇ ਘੁੰਮਦੇ ਨੇ, ਕੇਜਰੀਵਾਲ ਨੂੰ ਦਰਜਨਾਂ ਹੁਣ ਵੀ ਗੱਡੀਆਂ ਸਰਕਾਰੀ ਦਿੱਤੀਆਂ ਨੇ, ਭਗਵੰਤ ਮਾਨ ਦਾ ਕਾਫਲਾ 100 ਤੋਂ ਉੱਤੇ ਗੱਡੀ ਦਾ ਆਉਂਦਾ, ਉਹਦਾ ਨੁਕਸਾਨ ਉਜਾੜਾ ਪੰਜਾਬ ਦੇ ਖਜ਼ਾਨੇ ਦਾ ਕੌਣ ਕਰ ਰਿਹਾ ਜੀ? ਇਸ ਕਰਕੇ ਜੋ ਇਹਨਾਂ ਨੇ ਸਾਡੇ ਕਿਸਾਨਾਂ ਦੇ ਨਾਲ ਕੀਤਾ, ਇਹ ਬੇਸਿਕਲੀ ਬੀਜੇਪੀ ਦਾ ਜਿਹੜਾ ਯੂਪੀ ਦਾ ਮਾਡਲ ਸੀ, ਯੋਗੀ ਸਰਕਾਰ ਦਾ ਬੁਲਡੋਜ਼ਰ ਪੋਲਿਟਿਕਸ ਦਾ, ਉਹ ਸਾਡੇ ਪੰਜਾਬ ਦੇ ਉੱਤੇ ਬੁਲਡੋਜ਼ਰ ਪੋਲਿਟਿਕਸ ਚਲਾਈ ਆ। ਭਗਵੰਤ ਮਾਨ ਨੇ ਦਿਖਾਤਾ ਕਿ ਉਹ ਪੰਜਾਬ ਵਿਰੋਧੀ ਵੀ ਆ, ਉਹ ਕਿਸਾਨ ਵਿਰੋਧੀ ਵੀ ਆ, ਉਹ ਸਿੱਖ ਵਿਰੋਧੀ ਵੀ ਆ। ਜਿਸ ਢੰਗ ਦੇ ਨਾਲ ਸਾਡੇ ਨੌਜਵਾਨਾਂ ਤੇ ਐਨਐਸਏ ਲਾ ਕੇ, ਮਲਟੀਪਲ ਕੇਸਸ ਯੂਆਪਾ ਦੇ ਤਹਿਤ ਕਰਕੇ ਉਹਨਾਂ ਨੂੰ ਪਿਛਲੇ 2 ਸਾਲ ਤੋਂ ਨਜ਼ਰਬੰਦ ਰੱਖਿਆ, ਇਹਨੇ ਆਪਣਾ ਜਿਹੜਾ ਖੁਲਾਸਾ ਪੂਰਾ ਕਰ ਦਿੱਤਾ। ਔਰ ਮੈਂ ਗੱਲ ਕਹਿਣ ਚ ਗੁਰੇਜ਼ ਨਹੀਂ ਕਰੂੰਗਾ ਕਿ ਭਗਵੰਤ ਮਾਨ ਦੀ ਅੱਛੇ ਤਰੀਕੇ ਨਾਲ, ਸੌਰੀ, ਅਰਵਿੰਦ ਕੇਜਰੀਵਾਲ ਤੇ ਦਿੱਲੀ ਦੇ ਲੀਡਰਾਂ ਦੀ ਬੀਜੇਪੀ ਨੇ ਬਾਹਾਂ ਮਰੋੜ ਦਿੱਤੀਆਂ ਨੇ। ਇਹਨਾਂ ਤੇ ਸ਼ਰਾਬ ਘੁਟਾਲੇ ਦੇ ਪਰਚੇ ਨੇ ਔਰ ਇਹਦੇ ਤੇ ਮਨੀਸ਼ ਸਿਸੋਡੀਆ, ਸਤਿੰਦਰ ਜੈਨ ਤੇ 1300 ਕਰੋੜ ਕਲਾਸਰੂਮ ਘੁਟਾਲੇ ਦਾ ਐਫਆਈਆਰ ਦਰਜ ਹੋ ਰਹੀ ਹੈ। ਕੇਜਰੀਵਾਲ ਨੂੰ ਪਤਾ ਕਿ ਮੇਰੇ ਖਿਲਾਫ ਸ਼ੀਸ਼ ਮਹਿਲ ਦਾ 50 ਕਰੋੜ ਰੁਪਏ ਦਾ ਸੀਪੀਡਬਲਯੂਡੀ ਨੇ ਰਿਪੋਰਟ ਦਿੱਤੀ ਆ, ਜਿਹੜੀ ਕੰਟਰੋਲਰ ਆਡੀਟਰ ਜਨਰਲ ਦੀ ਰਿਪੋਰਟ ਉਹ ਆ ਚੁੱਕੀ ਪਬਲਿਕ ਡੋਮੇਨ 'ਚ। ਉਹਨੂੰ ਪਤਾ ਵਾ ਕਿ ਸ਼ੀਸ਼ ਮਹਿਲ ਦੇ ਤਹਿਤ ਮੈਨੂੰ ਬੀਜੇਪੀ ਸਰਕਾਰ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਸੁੱਟੇਗੀ। ਇਹ ਜਿਹੜਾ ਲੇਟੈਸਟ ਕਦਮ ਚੱਕਿਆ ਭਗਵੰਤ ਮਾਨ ਨੇ ਔਰ ਕੇਜਰੀਵਾਲ ਨੇ ਕਿਸਾਨਾਂ ਦੇ ਨਾਲ ਜੋ ਧਰੋਹ ਕਮਾਇਆ ਵਾ, ਇਹ ਬੀਜੇਪੀ ਦੇ ਕਹਿਣ ਦੇ ਉੱਤੇ ਕਰਾਇਆ ਵਾ, ਉਹਨਾਂ ਦੇ ਪ੍ਰੈਸ਼ਰ ਵਿੱਚ ਆਣ ਕੇ ਕੀਤਾ ਵਾ ਔਰ ਇਹ ਬੀਜੇਪੀ ਦੀ ਪੋਲਿਟਿਕਸ ਪੰਜਾਬ ਦੇ ਵਿੱਚ ਰੈਪਲੀਕੇਟ ਕੀਤੀ। ਸਾਡੀ ਸਭ ਦੀ, ਨਾ ਇਕੱਲੀ ਮੇਰੀ ਨਹੀਂ, ਜਿੰਨੇ ਇਨਸਾਫ ਪਸੰਦ ਲੋਕ ਨੇ ਪੰਜਾਬ ਦੇ ਵਿੱਚ, ਉਹਨਾਂ ਦੀ ਮੰਗ ਹੈ ਕਿ ਤੁਰੰਤ ਇਹਨਾਂ ਸਾਰੇ ਆਗੂਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ ਔਰ ਰਾਈਟ ਟੂ ਪ੍ਰੋਟੈਸਟ, ਸੰਵਿਧਾਨ ਜਿਹਦੀਆਂ ਫੋਟੋਆਂ ਇਹਨਾਂ ਨੇ ਪਿੱਛੇ ਬਾਬਾ ਸਾਹਿਬ ਅੰਬੇਦਕਰ ਦੀਆਂ ਟੰਗੀਆਂ, ਇਹ ਸਾਡਾ ਅਧਿਕਾਰ ਹੈ ਟੂ ਪ੍ਰੋਟੈਸਟ ਪੀਸਫੁਲੀ, ਇਹ ਕੋਈ ਰੋਕ ਨਹੀਂ ਸਕਦਾ। ਭਗਵੰਤ ਮਾਨ ਮਤਲਬ ਕਿ ਇਸ ਦੇਸ਼ ਦੇ ਜਿਵੇਂ ਮੁਗਲਾਂ ਦੇ ਰਾਜ ਵਿੱਚ ਜਾਂ ਜਿੱਦਾਂ ਅੰਗਰੇਜ਼ਾਂ ਦੇ ਰਾਜ ਵਿੱਚ, ਉਸ ਰਾਹ ਤੇ ਤੁਰ ਪਿਆ ਹੋਇਆ ਵਾ। ਇਸ ਨੂੰ ਹਰ ਪੀਸਫੁਲ ਪ੍ਰੋਟੈਸਟ ਅਲਾਉ ਕਰਨਾ ਚਾਹੀਦਾ ਵਾ। ਔਰ ਜਿਹੜੇ ਕਿਸਾਨਾਂ ਨੂੰ ਰੋਕਿਆ ਗਿਆ, ਲਤਾੜਿਆ ਗਿਆ, ਅਰੈਸਟ ਕੀਤਾ ਗਿਆ, ਉਹਦੀ ਜਨਤਕ ਮਾਫੀ ਪੰਜਾਬ ਦੇ ਲੋਕਾਂ ਕੋਲੋਂ ਕਰਨੀ ਚਾਹੀਦੀ। ਦੇਖੋ, ਪਿਛਲੀ ਕਾਂਗਰਸ ਦੀ ਸਰਕਾਰ ਸੀ, ਕੈਪਟਨ ਅਮਰਿੰਦਰ ਸਿੰਘ ਦੇ ਰਾਜ ਵਿੱਚ, ਆਪਾਂ ਜੋ ਮਰਜ਼ੀ ਉਹਦੀ ਕੰਡੈਮਨੇਸ਼ਨ ਕਰੀਏ, ਇੱਕ ਵੀ ਕਿਸਾਨ ਦੇ ਉਹਨਾਂ ਨੇ ਪੰਜਾਬ ਵਿੱਚ ਝਰੀਟ ਨਹੀਂ ਆਉਣ ਦਿੱਤੀ। ਉਹਨਾਂ ਨੇ ਬਲਕਿ ਫੈਸਿਲਿਟੇਟ ਕੀਤਾ ਕਿ ਤੁਸੀਂ ਆਪਣਾ ਪ੍ਰੋਟੈਸਟ ਜਿਹੜਾ ਦਿੱਲੀ ਵਿੱਚ ਜਾ ਕੇ ਕਰੋ। ਤੇ ਭਗਵੰਤ ਮਾਨ ਸਾਡੇ ਕਿਸਾਨਾਂ ਨੂੰ ਇੱਥੇ ਹੀ ਹਰਿਆਣੇ ਤੋਂ ਛਿੱਤਰ ਪਵਾਈ ਜਾਂਦਾ, ਉਹਨਾਂ ਨੂੰ ਡਾਂਗਾਂ ਪਵਾਈ ਜਾਂਦਾ, ਉਹਨਾਂ ਨੂੰ ਗੋਲੀਆਂ ਪਵਾਈ ਜਾਂਦਾ, ਮਰਵਾਈ ਜਾਂਦਾ, ਉਹਨਾਂ ਨੂੰ ਤੁਹਾਡੇ ਟੀਅਰ ਗੈਸ ਮਰਵਾਈ ਜਾਂਦੇ। ਇਹਦੇ ਨਾਲੋਂ ਮਾੜੀ ਮੈਂ ਸਮਝਦਾ ਕਿ ਕਰਤੂਤ ਭਗਵੰਤ ਮਾਨ ਤੇ ਕੇਜਰੀਵਾਲ ਵਾਸਤੇ ਨਹੀਂ ਹੋ ਸਕਦੀ। ਪੰਜਾਬ ਕਿਸਾਨ ਪ੍ਰਧਾਨ ਸੂਬਾ ਵਾ। ਅਸੀਂ ਕਹਿੰਦੇ ਆ ਕਿ ਪਾਕਿਸਤਾਨ ਦੇ ਨਾਲ ਜਿਹੜਾ ਪੁਰਾਣਾ ਸਿਲਕ ਰੂਟ ਦਾ ਬਾਰਡਰ, ਉਹ ਖੁੱਲਣਾ ਚਾਹੀਦਾ, ਲੇਕਿਨ ਭਗਵੰਤ ਮਾਨ ਤੇ ਕੇਜਰੀਵਾਲ ਕਹਿੰਦੇ ਕਿ ਪਾਕਿਸਤਾਨ ਦੇ ਨਾਲ ਵਪਾਰ ਦਾ ਬਾਰਡਰ ਨਹੀਂ ਖੁੱਲਣਾ ਚਾਹੀਦਾ। ਇਹ ਕਿਹਦੀ ਨੀਤੀ ਹੈਗੀ ਆ? ਇਹ ਬੀਜੇਪੀ ਦੀ ਨੀਤੀ ਆ। ਅਸੀਂ ਕਹਿੰਦੇ ਕਿ ਪੰਜਾਬ ਦੇ ਵਿੱਚ ਕਾਨੂੰਨ ਲਾਗੂ ਕਰੋ ਜਿਹਦੇ ਨਾਲ ਗੈਰ ਪੰਜਾਬੀ ਪੰਜਾਬ ਦੇ ਵਿੱਚ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਵੋਟਰ ਨਾ ਬਣ ਸਕਣ, ਮਾਲਕ ਨਾ ਬਣ ਸਕਣ, ਸਰਕਾਰੀ ਨੌਕਰੀਆਂ ਨਾ ਲੈ ਸਕਣ। ਲੇਕਿਨ ਇਹ ਕਹਿੰਦਾ ਕਿ ਸਾਨੂੰ ਇਸ ਤਰ੍ਹਾਂ ਦਾ ਕਾਨੂੰਨ ਕੋਈ ਚਾਹੀਦਾ ਨਹੀਂਗਾ। ਇਹ ਵੀ ਬੀਜੇਪੀ ਦੀ ਬੋਲੀ ਬੋਲ ਰਹੇ ਨੇ। ਔਰ ਸਾਡੇ ਪਾਣੀਆਂ ਦਾ ਅਧਿਕਾਰ ਦੀ ਲੜਾਈ ਜੇ ਉਹ ਲੜਦੇ ਨੇ ਤੇ ਮੋਰਚੇ ਹੇਠ ਨਾ ਆਓ। ਇਹ ਪੁਲਿਸ ਦੇ ਸ਼ਾਸਨ ਦੇ ਰਾਹੀਂ ਪੋਲਿਟਿਕਸ ਕੇਜਰੀਵਾਲ ਤੇ ਭਗਵੰਤ ਮਾਨ ਚਲਾ ਰਹੇ ਨੇ। ਤੁਹਾਡੇ ਸਾਹਮਣੇ ਜੋ ਕਰਨਲ ਪੁਸ਼ਪਿੰਦਰ ਸਿੰਘ ਬਾਠ ਔਰ ਉਹਦੇ ਪੁੱਤਰ ਦੀ ਕੁੱਟਮਾਰ ਹੋਈ ਨੂੰ ਹਫਤਾ ਹੋ ਗਿਆ ਵਾ। ਅੱਜ ਤੱਕ ਜਿਹੜੇ ਪੁਲਿਸ ਵਾਲਿਆਂ ਨੇ ਉਹਨਾਂ ਦੀ ਕੁੱਟਮਾਰ ਕੀਤੀ ਔਰ ਉਹਨਾਂ ਦੇ ਖਿਲਾਫ ਅਣਪਛਾਤੀ ਐਫਆਈਆਰ ਆ। ਹਾਲਾਂਕਿ they have been identified by the colonel's family, they have been identified by the CCTVs around the vicinity. ਜਿਹੜਾ ਕਰਨਲ ਤੇ ਉਹਦਾ ਬੇਟਾ ਹਸਪੀਟਲ ਦਾਖਲ ਨੇ, ਗੰਭੀਰ ਸੱਟਾਂ ਲੱਗੀਆਂ ਹੋਈਆਂ ਨੇ। ਐਫਆਈਆਰ ਅਣਪਛਾਤੇ ਬੰਦਿਆਂ ਦੀ ਇੱਕ ਢਾਬੇ ਵਾਲੇ ਦੇ ਕਹਿਣ ਦੇ ਉੱਤੇ ਕੀਤੀ ਜਾ ਰਹੀ ਹੈ। ਜਿਹੜੇ ਅਫੈਕਟਡ ਨੇ, ਜਿਨ੍ਹਾਂ ਦੀਆਂ ਮੈਡੀਕੋ ਲੀਗਲ ਰਿਪੋਰਟਸ, ਐਮਐਲਆਰ ਕੱਟੀਆਂ ਹੋਈਆਂ ਨੇ, FIR should be registered on their statement. ਔਰ ਸਾਰੇ ਪੁਲਿਸ ਵਾਲਿਆਂ ਨੂੰ ਨਾਮਜ਼ਦ ਕਰਨਾ ਚਾਹੀਦਾ ਵਾ। ਸਸਪੈਂਸ਼ਨ ਕਾਫੀ ਨਹੀਂਗੀ, ਉਹਨਾਂ ਨੂੰ ਨਾਮਜ਼ਦ ਕਰਕੇ ਉਹਨਾਂ ਦੀ ਤੁਰੰਤ ਅਰੈਸਟ ਕਰਨੀ ਹੋਣੀ ਚਾਹੀਦੀ ਆ। ਔਰ ਇਦਾਂ ਦੇ ਪੁਲਿਸ ਵਾਲੇ ਜਿਹੜੇ ਵਰਦੀ 'ਚ ਹੋ ਕੇ ਮਤਲਬ ਇੱਕ ਗੈਂਗਸਟਰਾਂ ਵਾਲਾ ਕੰਮ ਕਰ ਰਹੇ ਨੇ। ਔਰ ਉਦੋਂ ਜਦੋਂ ਉਹਦੀ ਵਾਈਫ ਨੇ ਦੱਸਿਆ ਕਿ ਜਦੋਂ ਉੱਥੇ ਉਹਨੂੰ ਕੁੱਟ ਰਹੇ ਸੀਗੇ, ਉਹ ਕਹਿ ਰਹੇ ਸੀ ਕਿ ਅਸੀਂ ਪਿੱਛੋਂ ਐਨਕਾਊਂਟਰ ਕਰਕੇ ਆਏ ਆ, ਤੁਸੀਂ ਵੀ ਬੰਦੇ ਨਾ ਬਣੇ ਤਾਂ ਤੁਹਾਡਾ ਵੀ ਐਨਕਾਊਂਟਰ ਕਰ ਦਾਂਗੇ। ਆਹ ਭਗਵੰਤ ਮਾਨ ਦੀ ਪੰਜਾਬ ਦੇ ਵਿੱਚ ਪੁਲਿਸ ਸਟੇਟ ਦਾ ਇੱਕ ਮੈਂ ਉਦਾਹਰਨ ਰਿਪੀਟਡਲੀ ਆ ਰਿਹਾ ਵਾ। ਐਨਡੀਪੀਐਸ ਦੇ ਕੇਸਾਂ ਦੇ ਉੱਤੇ ਬੁਲਡੋਜ਼ਰ ਚਲਾ ਰਿਹਾ ਵਾ।
ਅਸੀਂ ਸਾਰੇ ਪੰਜਾਬ ਨਸ਼ਿਆਂ ਦੇ ਖਿਲਾਫ ਲੜਾਈ ਦੇ ਵਿੱਚ ਅਸੀਂ ਹਾਮੀ ਹਾਂ, ਅਸੀਂ ਚਾਹੁੰਦੇ ਹਾਂ ਕਿ ਨਸ਼ੇ ਪੰਜਾਬ ਦੇ ਵਿੱਚ ਬੰਦ ਹੋਣ, ਪਰ ਇਹ ਤੁਹਾਨੂੰ ਅਧਿਕਾਰ ਕਿਹਨੇ ਦਿੱਤਾ ਕਿ ਘਰਾਂ ਦੇ ਘਰ ਢਾਹ ਦਿਓ? ਫਰਜ਼ ਕਰੋ ਕੋਈ ਵਿਅਕਤੀ ਅੱਜ ਐਨਡੀਪੀਐਸ ਵਿੱਚ ਇਨਵੋਲਵਡ ਹੈ, ਉਹਦੇ ਪਰਿਵਾਰ ਦੇ 8-9 ਮੈਂਬਰ ਹੋਰ ਵੀ ਉਹਦੇ ਨਾਲ ਰਹਿੰਦੇ ਨੇ, ਤੁਸੀਂ ਇੱਕ ਆਦਮੀ ਦੀ ਸਜ਼ਾ ਨੌਆਂ ਨੂੰ ਦੇ ਦਿਓ ਘਰ ਢਾਹ ਕੇ? ਅੱਜ ਉਹ ਇਨਵੋਲਵਡ ਆ, ਅੱਜ ਮੰਨ ਲਓ ਕਿ ਉਹ ਅਕਿਊਜ਼ਡ ਆ, ਇਹ ਵੀ ਮੰਨ ਲਓ ਕਿ ਉਹਨੂੰ ਸਜ਼ਾ ਹੋ ਗਈ ਆ ਕਿਸੇ ਹੇਠਲੀ ਅਦਾਲਤ ਵਿੱਚੋਂ, ਕੱਲ੍ਹ ਨੂੰ ਉਹ ਅਪੀਲ ਦਾਇਰ ਕਰਦਾ, ਉਹ ਹਾਈ ਕੋਰਟ ਤੇ ਸੁਪਰੀਮ ਕੋਰਟ ਚੋਂ ਉਹਦੀ ਐਕਵਿਟਲ ਹੋ ਜਾਂਦੀ, ਉਹ ਬਰੀ ਕੀਤਾ ਜਾਂਦਾ, ਤੇ ਜਿਹੜੇ ਘਰ ਢਾਹ ਦਿੱਤੇ ਨੇ ਭਗਵੰਤ ਮਾਨ ਤੇ ਕੇਜਰੀਵਾਲ ਹੋਣਾਂ ਨੇ ਬੁਲਡੋਜ਼ਰ ਦੇ ਨਾਲ, ਉਹ ਉਹਨਾਂ ਦੇ ਘਰ ਕੌਣ ਬਣਾ ਕੇ ਦੇਵੇਗਾ? ਇਹ ਭਗਵੰਤ ਮਾਨ ਦਾ ਉਹ ਕਿੱਸਾ ਹੋ ਗਿਆ ਕਿ he has become the police himself, he has become the prosecution himself, he has become the judge himself and he's become the jury himself. ਸਾਰਾ ਸੰਵਿਧਾਨ ਦਾ ਜਿਹੜਾ ਕ੍ਰਿਮੀਨਲ ਜਸਟਿਸ ਸਿਸਟਮ ਹੈ, ਇੱਕ ਆਦਮੀ ਨੇ ਹਾਈਜੈਕ ਕਰਕੇ ਆਪਣੇ ਕੋਲ ਸ਼ਕਤੀਆਂ ਲੈ ਲਈਆਂ। ਮੈਂ ਇੱਕ ਸਰਪੰਚ ਲੁਧਿਆਣੇ ਦਾ ਸੀ, ਇੱਕ ਦਿਨ ਕਹਿ ਰਿਹਾ, ਜਿਹਦੇ ਪਿੰਡ ਕਿਸੇ ਐਨਡੀਪੀਐਸ ਅਕਿਊਜ਼ਡ ਦਾ ਘਰ ਢਾਇਆ ਸੀ, ਉਹ ਕਹਿੰਦਾ ਚੀਫ ਮਿਨਿਸਟਰ ਸਾਹਿਬ ਦਾ ਮੈਨੂੰ ਫੋਨ ਆਇਆ, ਮੈਂ ਫੋਨ ਤੇ ਉਹਨਾਂ ਨੂੰ ਦੱਸਤਾ ਕਿ ਜਿਹੜਾ ਆਦਮੀ ਨਸ਼ੇ ਵੇਚਦਾ ਉਹ ਪੰਚਾਇਤ ਦੀ ਜ਼ਮੀਨ ਦੇ ਉੱਤੇ ਉਹਦਾ ਘਰ ਹੈ। ਕਹਿੰਦਾ ਢਾਹ ਦਿਓ ਉਹਦਾ ਘਰ। ਮਤਲਬ ਜਸਟ ਵਰਬਲ ਆਰਡਰਸ ਦੇ ਉੱਤੇ ਘਰ ਢਾਏ ਜਾ ਰਹੇ ਨੇ। ਔਰ ਇਸ ਘਰ ਦੀ ਬੁਲਡੋਜ਼ਰ ਪੋਲਿਟਿਕਸ ਨੂੰ ਸੁਪਰੀਮ ਕੋਰਟ ਨੇ ਇਹਦੇ ਤੇ ਮਨਾਹੀ ਕੀਤੀ ਹੋਈ ਆ ਕਿ ਕੋਈ ਵੀ ਘਰ ਦੇਸ਼ ਵਿੱਚ ਨਹੀਂ ਢੱਠੇਗਾ ਸਾਡੀ ਮਨਜ਼ੂਰੀ ਤੋਂ ਬਗੈਰ, ਬਗੈਰ ਕਾਨੂੰਨ ਦੀ ਪ੍ਰਕਿਰਿਆ ਫੋਲੋ ਕੀਤੇ ਕੋਈ ਘਰ ਢਾਇਆ ਨਹੀਂ ਜਾਵੇਗਾ। ਹਾਈ ਕੋਰਟ ਵਿੱਚ ਵੀ ਮਾਮਲਾ ਗਿਆ ਔਰ ਹਾਈ ਕੋਰਟ ਵਿੱਚ ਇਹਨਾਂ ਨੇ ਸਟੇਟਮੈਂਟ ਦਿੱਤੀ ਕਿ ਅਸੀਂ ਪੂਰਾ ਪ੍ਰਕਿਰਿਆ ਫੋਲੋ ਕਰਕੇ ਘਰ ਢਾਵਾਂਗੇ, ਲੇਕਿਨ ਸਿੱਧਾ ਹੀ ਮਸ਼ੀਨ ਲੈ ਜਾਂਦੇ ਨੇ ਤੇ ਜਾ ਕੇ ਉਹਨਾਂ ਦੇ ਘਰ ਢਾਹ ਦਿੰਦੇ। ਮੈਂ ਫਿਰ ਰੀਇਟਰੇਟ ਕਰਦਾ, we are stronger than Bhagwant Mann and Kejriwal in the war against drugs. ਇਹ ਤਾਂ 3 ਸਾਲ ਸੁੱਤੇ ਰਹੇ ਨੇ, ਹੁਣ ਜਾਗੇ ਨੇ ਜਦੋਂ ਲੋਕਾਂ ਨੇ ਚਪੇੜਾਂ ਮਾਰੀਆਂ, ਜਦੋਂ ਲੋਕਾਂ ਨੇ ਹਰਾਤੇ, ਜਦੋਂ ਲੋਕਾਂ ਨੇ ਪਾਰਲੀਮੈਂਟ ਵਿੱਚ ਜ਼ਮਾਨਤਾਂ ਜ਼ਬਤ ਕਰਾਤੀਆਂ, ਜਦੋਂ ਕਾਰਪੋਰੇਸ਼ਨਾਂ ਦੀ ਇਲੈਕਸ਼ਨਾਂ ਵਿੱਚ ਹਾਰ ਹੋਈ, ਹੁਣ ਉੱਠੇ ਨੇ। ਔਰ ਹੁਣ ਬਿਲੇਟਡ ਐਕਸ਼ਨ ਵਿੱਚ, ਘਬਰਾਹਟ ਵਿੱਚ ਆਪਣੇ ਘਰੋਂ ਜਿਹੜਾ ਇਸ ਇਲਜ਼ਾਮ ਲਾ ਕੇ ਤੇ ਸਾਰੇ ਘਰਾਂ ਨੂੰ ਢਾਹ ਢਵਾਈ, ਬੁਲਡੋਜ਼ਰ ਪੋਲਿਟਿਕਸ, ਇਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਅਗਲੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਦੇਖੋ, ਇਹਨਾਂ ਨੇ ਵਾਰ ਔਨ ਡਰੱਗਸ ਡਿਕਲੇਅਰ ਕੀਤੀ ਆ। ਮੈਂ ਅਮਨ ਅਰੋੜਾ ਤੇ ਭਗਵੰਤ ਮਾਨ ਨੂੰ ਪੁੱਛਣਾ, why no war against illegal mining in Punjab? Why no war against corruption in Punjab? Illegal mining Punjab ਦੇ ਵਿੱਚ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ, ਸਾਰੇ ਮੀਡੀਆ ਨੇ ਦਿਖਾਇਆ। ਮੇਰਾ ਖਿਆਲ ਹੈ ਕੋਈ ਜ਼ਿਲ੍ਹਾ ਨਹੀਂ ਜਿੱਥੇ ਸਾਡੀ ਨਦੀਆਂ ਤੇ ਸਾਡੀ ਜ਼ਮੀਨ ਦਾ ਬਲਾਤਕਾਰ ਨਹੀਂ ਕੀਤਾ ਜਾ ਰਿਹਾ। ਇਹਨਾਂ ਦੇ ਐਮਐਲਏਜ਼ ਹਰਜੋਤ ਬੈਂਸ ਵਰਗੇ, ਉਹਦੇ ਚਾਚਾ, ਉਹਦੇ ਰਿਸ਼ਤੇਦਾਰ, ਇਹਨਾਂ ਦੇ ਮਿਨਿਸਟਰਸ ਕਟਾਰੂਚੱਕ ਵਰਗੇ ਜਿਹੜੇ ਹਫਤਾ ਲੈਂਦੇ ਨੇ from the crusher industry, right from ਤੁਸੀਂ ਲਾ ਲਓ ਕਿ ਰੋਪੜ ਤੋਂ ਸ਼ੁਰੂ ਹੋ ਕੇ ਅਨੰਦਪੁਰ ਤੋਂ ਪਠਾਨਕੋਟ ਤੱਕ ਜਿੰਨੇ ਕ੍ਰਸ਼ਰਸ ਨੇ, ਸਾਰੇ ਆਮ ਆਦਮੀ ਪਾਰਟੀ ਦੇ ਐਮਐਲਏਜ਼ ਤੇ ਇਹਨਾਂ ਦੇ ਮਿਨਿਸਟਰਸ ਨੂੰ 2-2, 3-3, 4-4 ਲੱਖ ਰੁਪਇਆ ਮਹੀਨਾ ਹਫਤਾ ਦਿੰਦੇ ਨੇ, ਮਹੀਨਾ ਬੱਝਿਆ ਹੋਇਆ ਵਾ। ਲੇਕਿਨ ਵਾਰ ਅਗੇਂਸਟ ਮਾਈਨਿੰਗ ਨਹੀਂ ਕਿਹਾ, ਇਲੀਗਲ ਮਾਈਨਿੰਗ ਕੇਜਰੀਵਾਲ। ਔਰ ਕੌਣ ਕੇਜਰੀਵਾਲ ਕਹਿੰਦਾ ਹੁੰਦਾ ਸੀ ਕਿ ਆਪੋਜੀਸ਼ਨ ਜਦੋਂ ਅਸੀਂ ਕਹਿੰਦੇ ਜੀ ਕਿ ਅਸੀਂ 20,000 ਕਰੋੜ ਰੁਪਈਆ ਗੈਰ ਕਾਨੂੰਨੀ ਮਾਈਨਿੰਗ ਬੰਦ ਕਰਾਂਗੇ ਤੇ 20,000 ਕਰੋੜ ਰੁਪਈਆ ਖਜ਼ਾਨੇ ਵਿੱਚ ਜਮ੍ਹਾਂ ਕਰਾਵਾਂਗੇ। ਪਿਛਲੇ 3 ਸਾਲ ਦੀ, ਮੇਰੇ ਵੀਰੋ, ਜਾ ਕੇ ਜਿਹੜੀ ਰੈਵਨਿਊ ਜਨਰੇਟ ਹੋ ਰਹੀ ਫਰੋਮ ਮਾਈਨਿੰਗ ਡਿਪਾਰਟਮੈਂਟ, ਉਹ ਕੇਵਲ 250 ਕਰੋੜ ਰੁਪਈਆ ਸਾਲਾਨਾ ਹੈ। ਇਹਦਾ ਮਤਲਬ 19,750 ਕਰੋੜ ਰੁਪਏ ਕੇਜਰੀਵਾਲ ਦੱਸੇ ਕਿ ਕਿੱਥੇ ਜਾ ਰਹੇ ਨੇ, ਉਹ ਕੌਣ ਖਾ ਰਿਹਾ ਵਾ? ਕੀ ਦਿੱਲੀ ਦੇ ਇਲੈਕਸ਼ਨਾਂ ਵਿੱਚ ਗਏ ਨੇ? ਕੀ ਕੇਜਰੀਵਾਲ ਤੇ ਇਹਨਾਂ ਦੇ ਜਿਹੜੇ ਦਿੱਲੀ ਦੇ ਅਖੌਤੀ ਆ ਝਾੜੂ ਪਾਰਟੀ ਦੇ ਲੀਡਰਸ, ਇਹਨਾਂ ਦੀਆਂ ਜੇਬਾਂ ਵਿੱਚ ਜਾ ਰਹੇ ਨੇ? ਇਸ ਕਰਕੇ ਇਹ ਸਾਰਾ ਬੜਾ ਮਸਲਾ ਅੱਜ ਵਿਚਾਰਨ ਵਾਲਾ ਹੈ। ਔਰ ਮੈਂ ਪੰਜਾਬ ਦੇ ਸਾਰੇ ਵਪਾਰੀਆਂ ਨੂੰ ਖਾਸ ਤੌਰ ਤੇ ਕਿ ਮੇਰੇ ਵੀਰੋ, ਇਹ ਕਿਸਾਨ ਤੁਹਾਡੇ ਖਿਲਾਫ ਨਹੀਂ ਗੇ। ਜਿਹੜਾ ਤੁਸੀਂ ਅੱਜ ਰੋਜ਼ ਆਪਣੇ ਘਰਾਂ ਵਿੱਚ ਬੈਠ ਕੇ ਪ੍ਰਸ਼ਾਦਾ ਛਕਦੇ ਹੋ, ਰੋਟੀ ਖਾਂਦੇ, ਇਹਨਾਂ ਦੀ ਬਦੌਲਤ ਹੀ ਆ। ਇਹ ਸਾਰੇ ਕਰਜ਼ਈ ਨੇ। 1 ਲੱਖ ਕਰੋੜ ਤੋਂ ਜ਼ਿਆਦਾ ਪੰਜਾਬ ਦੇ ਕਿਸਾਨ ਦੇ ਸਿਰ ਤੇ ਕਰਜ਼ਾ ਵਾ। ਪਤਾ ਨਹੀਂ ਕਿੰਨੀਆਂ ਆਤਮ ਹੱਤਿਆ ਹੋ ਗਈਆਂ। ਉਹਨਾਂ ਵੱਲ ਵੀ ਇੱਕ ਵਾਰੀ ਧਿਆਨ ਮਾਰ ਕੇ ਦੇਖੋ ਨਾ। ਵਪਾਰੀਆਂ ਦਾ ਤਾਂ ਫਿਰ ਵੀ ਕੋਈ ਸਰਦਾ ਪੁੱਜਦਾ ਹੋਊਗਾ, ਲੇਕਿਨ ਉਹ ਤਾਂ ਬਿਲਕੁਲ ਵਿਚਾਰੇ ਕਰਜ਼ੇ ਦੀ ਮਾਰ ਵਿੱਚ ਨੇ। ਔਰ ਉਹ ਪੰਜਾਬ ਦੇ, ਮੈਂ ਜਿੱਦਾਂ ਪਹਿਲਾਂ ਕਿਹਾ ਸੀ, ਪੰਜਾਬ ਐਗਰੇਰੀਅਨ ਸਟੇਟ ਹੈ। ਭਗਵੰਤ ਮਾਨ ਨੇ ਮੂੰਗੀ ਦੀ ਐਮਐਸਪੀ ਦੇਣ ਦਾ ਵਾਅਦਾ ਕੀਤਾ, 5 ਪੈਸੇ ਖਰੀਦ ਸਕਿਆ, 95% ਡਿਸਟ੍ਰੈਸ ਸੇਲ ਹੋਈ ਹੈ। ਪੰਜਾਬ ਦੀ ਡਾਈਵਰਸਿਫਿਕੇਸ਼ਨ ਇਹ ਕਰ ਨਹੀਂ ਸਕਿਆ, ਪੰਜਾਬ ਦਾ ਜ਼ਮੀਨ ਹੇਠਲਾ ਪਾਣੀ ਇਹ ਬਚਾ ਨਹੀਂ ਸਕਿਆ। ਸਾਡਾ ਸਾਰੇ ਪਾਸੇ ਪੰਜਾਬ ਲੈਂਡਲੌਕਡ ਸਟੇਟ ਆ, ਸਾਡੇ ਕੋਲ ਕੋਈ ਬੰਦਰਗਾਹ ਨਹੀਂ ਹੈ, ਅਸੀਂ ਕਿਸੇ ਨਾਲ ਕੰਪੀਟ ਨਹੀਂ ਕਰ ਸਕਦੇ। ਐਗਰੀਕਲਚਰ ਮੇਨਸਟੇ ਆ ਪੰਜਾਬ ਦੇ ਵਿੱਚ, ਔਰ ਐਗਰੀਕਲਚਰ ਜਿਹੜੀ ਆ ਉਹ ਆਪਾਂ ਦੇਖ ਰਹੇ ਕਿ ਕੀਮਤਾਂ ਠੀਕ ਨਾ ਮਿਲਣ ਕਰਕੇ ਅਸੀਂ ਫਸਲੀ ਚੱਕਰ ਤੋਂ, ਕਣਕ ਝੋਨੇ ਤੋਂ ਬਾਹਰ ਨਹੀਂ ਜਾ ਪਾ ਰਹੇ, ਔਰ ਕਰਜ਼ਾ ਕਿਸਾਨਾਂ ਤੇ ਹੌਲੀ ਹੌਲੀ ਚੜ੍ਹਦਾ ਜਾ ਰਿਹਾ, ਜਿਹਦੇ ਕਰਕੇ ਕਿਸਾਨਾਂ ਨੇ ਅੰਦੋਲਨ ਵਿੱਢਿਆ ਹੈ। ਔਰ ਭਗਵੰਤ ਮਾਨ ਔਰ ਜਿੰਨੇ ਇਹਨਾਂ ਦੇ ਸੋ ਕਾਲਡ ਬੰਦੇ ਨੇ, ਇਹਨਾਂ ਸਾਰਿਆਂ ਨੂੰ ਜਿਤਾਉਣ ਵਿੱਚ ਕਿਸਾਨ ਜਥੇਬੰਦੀਆਂ ਦਾ ਬਹੁਤ ਵੱਡਾ ਰੋਲ ਸੀਗਾ। ਤੁਹਾਨੂੰ ਯਾਦ ਹੈ ਜਦੋਂ 2021 ਅੰਦੋਲਨ ਖਤਮ ਹੋਇਆ ਔਰ ਸਾਰੀ ਜਿਹੜੀ ਉਹਦੀ ਜਿਹੜੀ ਸਿੰਪਥੀ ਸੀ ਉਸ ਅੰਦੋਲਨ ਦੀ, ਉਹ ਉਸ ਵਕਤ ਆਮ ਆਦਮੀ ਪਾਰਟੀ ਨੂੰ ਇਸ ਕਰਕੇ ਪੈ ਗਈ ਕਿਉਂਕਿ ਉਹਨਾਂ ਨੂੰ ਮਗਰਲੀਆਂ ਪਾਰਟੀਆਂ ਤੋਂ ਨਾਰਾਜ਼ਗੀ ਸੀ ਕਿ ਅਕਾਲੀ ਦਲ ਨੇ ਵੀ ਸਾਡਾ ਕੁਝ ਨਹੀਂ ਕੀਤਾ, ਕਾਂਗਰਸ ਨੇ ਕੁਝ ਨਹੀਂ ਕੀਤਾ, ਚਲੋ ਇਹਨਾਂ ਨੂੰ ਮੌਕਾ ਦੇ ਕੇ ਦੇਖਦੇ। ਲੇਕਿਨ ਇਹਨਾਂ ਵਿਅਕਤੀਆਂ ਨੇ, ਇਹਨਾਂ ਝਾੜੂ ਦੀ ਪਾਰਟੀ ਦੇ ਲੀਡਰਾਂ ਨੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ ਵਾ, ਪੰਜਾਬ ਨੂੰ ਪੁਲਿਸ ਸਟੇਟ ਬਣਾ ਦਿੱਤਾ ਵਾ। ਪੰਜਾਬ ਵਿੱਚ ਅੱਜ ਤਾਨਾਸ਼ਾਹੀ ਦਾ ਰਾਜ ਹੈ ਔਰ 1 ਲੱਖ ਕਰੋੜ ਰੁਪਏ ਤੋਂ ਉੱਤੇ ਕਰਜ਼ਾ ਸਾਡੀ ਸਟੇਟ ਦੇ ਉੱਤੇ ਚੜ੍ਹਾਤਾ ਪਿਛਲੇ 3 ਸਾਲਾਂ ਵਿੱਚ। ਜਿਹੜੀਆਂ ਮਗਰਲੀਆਂ ਪਾਰਟੀਆਂ ਨੂੰ ਕੋਸਦੇ ਸੀ, ਉਹਨਾਂ ਨੂੰ 40 ਸਾਲ ਲੱਗੇ ਆ 3 ਲੱਖ ਕਰੋੜ ਦਾ ਕਰਜ਼ਾ ਚੜ੍ਹਾਉਣ ਵਾਸਤੇ। 1985 ਚ ਰਿਸਰਚ ਕਰ ਲਓ, ਪੰਜਾਬ ਰੈਵਨਿਊ ਸਰਪਲਸ ਸਟੇਟ ਸੀ, ਕੋਈ ਕਰਜ਼ਾ ਨਹੀਂ ਸੀਗਾ। 40 ਸਾਲਾਂ ਚ 3 ਲੱਖ ਕਰੋੜ ਚੜ੍ਹਿਆ, ਪਰ ਪਿਛਲੇ 3 ਸਾਲਾਂ ਵਿੱਚ 1 ਲੱਖ ਕਰੋੜ ਰੁਪਏ ਚੜ੍ਹ, ਔਰ ਇਹ ਪੈਸਾ ਕਿਤੇ ਕੋਈ ਪ੍ਰੋਡਕਟਿਵ ਕਿਸੇ ਇਨਫਰਾਸਟ੍ਰਕਚਰ, ਕੈਪੀਟਲ ਬਿਲਡਿੰਗ ਤੇ ਨਹੀਂ ਖਰਚ ਹੋਇਆ।
ਕਿਸੇ ਕੋਈ ਵੱਡਾ ਪੁਲ ਬਣਾਇਆ ਹੋਵੇ, ਕੋਈ ਨਹਿਰ ਬਣਾਈ ਹੋਵੇ, ਕੋਈ ਵੱਡਾ ਹਸਪੀਟਲ ਖੜ੍ਹਾ ਕੀਤਾ ਹੋਵੇ, ਕੋਈ ਯੂਨੀਵਰਸਿਟੀ ਬਣਾਈ? ਨੋ। 1 ਲੱਖ ਕਰੋੜ ਰੁਪਇਆ ਅਯਾਸ਼ੀ ਚ ਉਡਾਇਆ ਗਿਆ, ਪਬਲਿਸਿਟੀ ਚ ਉਡਾਇਆ ਗਿਆ, ਮੀਡੀਆ ਦੇ ਉੱਤੇ ਖਰਚ ਕੀਤਾ ਗਿਆ, ਸਾਰੇ ਦੇਸ਼ ਵਿੱਚ ਪਬਲਿਸਿਟੀ ਤੇ ਉਜਾੜਿਆ ਗਿਆ ਵਾ, ਵੀਆਈਪੀ ਕਲਚਰ, ਗੱਡੀਆਂ, ਮੋਟਰਾਂ, ਗਨਮੈਨਾਂ ਤੇ ਉਜਾੜਿਆ ਗਿਆ ਵਾ ਔਰ ਸਾਰੇ ਪੰਜਾਬ ਦੇ ਵਿੱਚ ਗਲੀ ਕੂਚੇ ਵਿੱਚ ਬੋਰਡ ਲਾ ਕੇ ਉਜਾੜਿਆ ਗਿਆ ਵਾ। ਔਰ ਜੋ ਪੰਜਾਬ ਦੇ ਵਿੱਚ ਇਸ ਵਕਤ ਭ੍ਰਿਸ਼ਟਾਚਾਰ ਡਬਲ ਹੋ ਗਿਆ ਵਾ, ਵਟਐਵਰ it ਵਾਸ, ਥਾਣਿਆਂ 'ਚ, ਤਹਿਸੀਲਾਂ 'ਚ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ, ਉਹ ਭਗਵੰਤ ਮਾਨ ਦੀ ਆੜ ਵਿੱਚ ਅਫਸਰ ਆਪਣੇ ਰੇਟਸ ਨੂੰ ਡਬਲ ਕਰਕੇ ਕਰਪਸ਼ਨ ਲੈ ਰਹੇ ਨੇ, ਲੇਕਿਨ ਕੋਈ ਪੁੱਛਣ ਵਾਲਾ ਨਹੀਂਗਾ। ਬਸ ਐਵੇਂ ਹੀ ਫਰਜ਼ੀ ਬਿਆਨਬਾਜ਼ੀ, ਬੋਰਡ ਲਾ ਕੇ, ਇਸ਼ਤਿਹਾਰ ਲਾ ਕੇ ਪੰਜਾਬ ਨੂੰ ਕਰਜ਼ਾ ਮੁਕਤ ਕਰਤਾ, ਪੰਜਾਬ 'ਚ 85,000 ਕਰੋੜ ਦਾ ਨਿਵੇਸ਼ ਆ ਗਿਆ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਕਦੀ ਕਿਸੇ ਨੇ ਪੰਜਾਬ ਵਿੱਚ ਕੋਈ ਨਵਾਂ ਇੱਕ ਪੈਸੇ ਦਾ ਨਿਵੇਸ਼ ਦੇਖਿਆ ਵਾ? ਸਾਡੇ ਇੰਡਸਟਰੀ ਵਾਲੇ ਤਾਂ ਜਾ ਕੇ ਯੂਪੀ ਦੇ ਚੀਫ ਮਿਨਿਸਟਰ ਨੂੰ ਮਿਲ ਰਹੇ ਨੇ। ਸਾਡੇ ਐਗਰੋ ਇੰਡਸਟਰੀ ਮਲੇਰਕੋਟਲੇ ਵਾਲੇ ਤਾਂ ਥ੍ਰੈਟਨ ਕਰ ਰਹੇ ਨੇ ਕਿ ਅਸੀਂ ਆਪਣੀ ਸਾਰੀ ਇੰਡਸਟਰੀ ਚੱਕ ਕੇ ਲੈ ਜਾਣੀ ਬਾਹਰ ਜੇ ਤੁਸੀਂ ਵਾਤਾਵਰਣ ਠੀਕ ਨਹੀਂ ਕਰੋਗੇ। ਲਾਅ ਐਂਡ ਆਰਡਰ, ਮਤਲਬ ਕਰਨਲ ਸਾਹਿਬ ਦੀ ਕੁੱਟਮਾਰ ਲਾਅ ਐਂਡ ਆਰਡਰ ਦੇ ਵਿਗੜਦੇ ਹੋਏ ਮੁਜੱਸਮਾ ਵਾ ਉਹ। ਜੇ ਇੱਕ ਫੌਜੀ ਕਰਨਲ ਨੂੰ ਇਨਸਾਫ ਨਹੀਂ ਮਿਲ ਸਕਦਾ ਤੇ ਫਿਰ ਆਮ ਜਿਹੜੇ ਵਿਚਾਰੇ ਸਧਾਰਨ ਬੰਦੇ ਨੇ, ਗਰੀਬ ਬੰਦੇ, ਉਹਨਾਂ ਨੂੰ ਕੌਣ ਇਨਸਾਫ ਦੇਵੇਗਾ? ਸੋ ਇਹ ਸਾਰੇ ਮੁੱਦੇ ਨੇ ਜਿਹੜੇ ਪੰਜਾਬ ਦੇ ਵਿੱਚ ਇਸੇ ਦਰਸਾਉਂਦੇ ਨੇ ਕਿ Punjab has become a police state, Punjab has become a banana state, Punjab has become a rogue state. Punjab ਦੇ ਵਿੱਚ ਕੋਈ ਕਾਨੂੰਨ ਵਿਵਸਥਾ ਦਾ ਨਾਮ ਨਹੀਂਗਾ ਔਰ ਸਾਰਾ ਜਿਹੜਾ ਇੱਥੇ ਕਾਰਗੁਜ਼ਾਰੀ ਹੈਗੀ ਆ, ਉਹ ਅਲਟੀਮੇਟਲੀ ਕੇਜਰੀਵਾਲ ਐਂਡ ਪਾਰਟੀ ਦਿੱਲੀਓਂ ਚਲਾ ਰਹੇ। ਕੇਜਰੀਵਾਲ ਨੀਂਹ ਪੱਥਰ ਰੱਖਦਾ ਫਿਰਦਾ ਜੇ ਲੁਧਿਆਣੇ ਵਿੱਚ, ਦੱਸੋ ਮੈਨੂੰ, ਉਹਦਾ ਕੋਈ ਆਧਾਰ ਹੈ? ਕੇਜਰੀਵਾਲ ਦੀ ਕੋਈ ਉਹਦੀ ਅਥਾਰਟੀ ਹੈ to keep a foundation stone in Punjab? ਉਹਦਾ ਨਾਮ ਸਭ ਤੋਂ ਉੱਤੇ ਲਿਖਾਇਆ ਹੋਇਆ ਵਾ। ਨਾ ਇਹ ਐਮਐਲਏ ਆ, ਨਾ ਇਹ ਪੰਜਾਬ ਦਾ ਕੋਈ ਸੰਵਿਧਾਨ ਦੀ ਕੋਈ ਪੋਸਟ ਹੋਲਡ ਕਰਦਾ ਵਾ। ਔਰ ਇਹ ਉਹੀ ਬੰਦੇ ਆ ਭਗਵੰਤ ਮਾਨ ਹੁਣ ਜਿਹੜੇ ਕਹਿੰਦੇ ਸੀ ਅਸੀਂ ਨੀਂਹ ਪੱਥਰਾਂ ਦਾ ਕਲਚਰ ਖਤਮ ਕਰਾਂਗੇ ਤੇ ਦਿਹਾੜੀਦਾਰਾਂ ਕੋਲੋਂ ਤੇ ਮਿਸਤਰੀਆਂ ਦੇ ਨਾਂ ਲਿਖਾਇਆ ਕਰਾਂਗੇ। ਤੇ ਅੱਜ ਕੋਈ ਮੇਰਾ ਖਿਆਲ ਛੱਡਿਆ ਨਹੀਂਗਾ ਪੰਜਾਬ ਦੇ ਵਿੱਚ ਪਿੰਡ ਕਸਬਾ ਜਿਹਦੇ ਫਰਜ਼ੀ ਨੀਂਹ ਪੱਥਰ ਨਹੀਂ ਰੱਖੇ। ਅੱਜ 3 ਸਾਲ ਤੋਂ ਬਾਅਦ ਮੈਂ ਦਾਅਵੇ ਨਾਲ ਕਹਿ ਸਕਦਾ, there is no tangible progress in Punjab. ਕਿਸੇ ਪਿੰਡ ਵਿੱਚ ਹਲੇ, ਪਹਿਲੀ ਗੱਲ ਤਾਂ ਪੰਚਾਇਤਾਂ ਨੂੰ 4-5 ਮਹੀਨੇ ਹੋ ਗਏ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਉਹਨਾਂ ਨੂੰ ਕਾਰਵਾਈ ਰਜਿਸਟਰ ਨਹੀਂ ਦਿੱਤੇ ਜਾ ਰਹੇ, ਉਹਨਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਪਹਿਲਾਂ ਸਾਡੇ ਪਟੇ ਪਵਾਓ ਝਾੜੂ ਬੌਕਰ ਦੇ। ਕਿਤੇ ਪੰਜਾਬ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ ਹੋਈ, ਕਿਸੇ ਪਿੰਡ 'ਚ, ਕਿਸੇ ਵਾਰਡ ਵਿੱਚ ਨਹੀਂ ਹੋਈ, ਕਿਸੇ ਕਾਰਪੋਰੇਸ਼ਨ ਵਿੱਚ ਨਹੀਂ ਹੋਈ। ਬਸ ਗੱਲਾਂ ਬਾਤਾਂ ਨਾਲ, ਕਾਗਜ਼ਾਂ ਨਾਲ ਸਾਰਿਆਂ। ਸੋ ਮੈਂ ਇੱਕ ਵਾਰ ਫਿਰ ਅਸੀਂ ਸਾਰੇ, ਸਾਡੀ ਆਲ ਇੰਡੀਆ ਕਾਂਗਰਸ ਕਮੇਟੀ ਦਾ ਜਿਹੜਾ ਨਾ ਸਿਰਫ ਕਿਸਾਨ ਕਾਂਗਰਸ ਬਲਕਿ ਜਿਹੜਾ ਪ੍ਰਮੁੱਖ ਸਾਡਾ ਢਾਂਚਾ ਪਾਰਟੀ ਦਾ, ਰਾਹੁਲ ਗਾਂਧੀ ਤੋਂ ਲੈ ਕੇ, ਖੜਗੇ ਸਾਹਿਬ ਤੋਂ ਲੈ ਕੇ ਨੀਚੇ ਪੰਜਾਬ ਦੇ ਲੀਡਰਸ ਤੱਕ, ਅਸੀਂ ਸਾਰੇ ਮਿਲ ਕੇ ਇੱਕ ਆਵਾਜ਼ ਵਿੱਚ ਕਿਸਾਨਾਂ ਨਾਲ ਹੋਇਆ ਦੁਰਵਿਵਹਾਰ, ਕਿਸਾਨਾਂ ਤੇ ਹੋਇਆ ਅਤਿਆਚਾਰ, ਕਿਸਾਨਾਂ ਤੇ ਹੋਇਆ ਜੋ ਦਮਨ ਚੱਕਰ, ਅਸੀਂ ਉਹਦੀ ਨਿਖੇਧੀ ਕਰਦੇ ਹਾਂ ਔਰ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ ਔਰ ਉਹਨਾਂ ਦੀਆਂ ਹੱਕੀ ਮੰਗਾਂ ਦੀ ਮੰਨਣ ਵਾਸਤੇ ਉਹਨਾਂ ਨੂੰ ਪੀਸਫੁਲ ਪ੍ਰੋਟੈਸਟ ਕਰਨ ਦੇ ਵਾਸਤੇ ਇਜਾਜ਼ਤ ਦਿੱਤੀ ਜਾਵੇ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਵਿਧਾਨ ਸਭਾ ਚ ਉੱਠਣਗੀਆਂ। ਅਨਫੋਰਚੂਨੇਟਲੀ ਤੁਹਾਨੂੰ ਲੱਗਦਾ ਕਿ ਵਿਧਾਨ ਸਭਾ ਦਾ ਸੈਸ਼ਨ 21 ਤੋਂ 28 ਤੱਕ 7 ਦਿਨ ਦਾ ਹੈ, ਅਸਲ ਵਿੱਚ ਇਹ ਦਿਨ ਸਿਰਫ ਤਿੰਨ ਵਰਕਿੰਗ ਨੇ। ਇੱਕ ਦਿਨ ਬਜਟ ਪੇਸ਼ ਹੋਵੇਗਾ, ਨੋ ਡਿਸਕਸ਼ਨ। ਇੱਕ ਦਿਨ ਗਵਰਨਰ ਐਡਰੈਸ ਹੋਣਾ, ਨੋ ਡਿਸਕਸ਼ਨ। 2 ਦਿਨ ਛੁੱਟੀਆਂ ਨੇ, ਸ਼ਨੀਵਾਰ ਤੇ ਐਤਵਾਰ, 22 ਤੇ 23 ਤਰੀਕ, ਨੋ ਡਿਸਕਸ਼ਨ। 3 ਦਿਨ ਰਹਿ ਗਏ ਮੇਰੇ ਵੀਰੋ। ਜਿਹੜੇ ਕਹਿੰਦੇ ਸੀ ਕੋਠਿਆਂ ਤੇ ਚੜ੍ਹ ਕੇ ਕਿ ਪੰਜਾਬ ਦੀ ਵਿਧਾਨ ਸਭਾ ਦਾ ਸੈਸ਼ਨ ਬਹੁਤ ਛੋਟਾ ਕਰਦੇ ਨੇ, ਰੋਂਦੇ ਹੁੰਦੇ ਸੀ ਅਮਨ ਅਰੋੜਾ ਤੇ ਹਰਪਾਲ ਚੀਮਾ, ਰੋਂਦੇ। ਮੈਂ ਦੇਖੇ ਦੇ ਇਹਨਾਂ ਨੂੰ ਸਪੀਕਰ ਕਾਂਗਰਸ ਦੇ ਰਾਣਾ ਕੇਪੀ ਦੇ ਦਫ਼ਤਰ ਵਿੱਚ ਜਾ ਕੇ ਰੋ ਕੇ ਲਿਟ ਕੇ ਕਿ ਸਾਨੂੰ ਬੋਲਣ ਦਾ ਸਮਾਂ ਨਹੀਂ ਮਿਲਦਾ, ਲੇਕਿਨ ਉਹਦੇ ਨਾਲੋਂ ਵੀ ਘੱਟ ਸੈਸ਼ਨ ਨੂੰ ਕਰਤਾ। ਸੋ ਕੁੱਲ ਮਿਲਾ ਕੇ they have destroyed, ruined Punjab, a glorious state, ਜਿਹੜੀ ਕਿ ਕਿਸੇ ਵੇਲੇ ਦੇਸ਼ ਦਾ ਨੰਬਰ 1 ਸਟੇਟ ਹੋਇਆ ਕਰਦੀ ਸੀ। ਇਹਨਾਂ ਨੇ ਉਹਦੀ, ਮੈਂ ਕਹਿੰਦਾ ਕਿ ਦੁਰਦਸ਼ਾ ਕੀਤੀ ਹੈ ਔਰ ਉਸ ਨੂੰ ਬਰਬਾਦ ਕਰਨ ਵਿੱਚ ਬਹੁਤ ਵੱਡਾ ਰੋਲ ਇਹਨਾਂ ਨੇ ਅਦਾ ਕੀਤਾ। ਇਤਿਹਾਸ ਇਹਨਾਂ ਨੂੰ ਕਦੀ ਬਖਸ਼ੇਗਾ ਨਹੀਂ। ਇਹ ਫਰਜ਼ੀ ਇਨਕਲਾਬੀ ਨੇ। ਇਹਨਾਂ ਨੇ ਸਿਰਫ ਸ਼ਹੀਦ ਭਗਤ ਸਿੰਘ ਔਰ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਦਿਖਾਵੇ ਵਾਸਤੇ ਟੰਗੀਆਂ ਨੇ। ਇਹਨਾਂ ਦੇ ਮਨ ਵਿੱਚ ਕੋਈ ਇਨਕਲਾਬ ਨਹੀਂਗਾ। ਇਹ ਬੀਜੇਪੀ ਦੇ ਆਖੇ ਜਿਹੜੇ ਵੱਡੇ ਫੈਸਲੇ ਨੇ, anti Sikh, anti farmer, anti Punjab ਲੈ ਰਹੇ ਨੇ। ਮੈਂ ਤੁਹਾਡਾ ਸਾਰਿਆਂ ਦਾ, ਮੀਡੀਆ ਦਾ ਇੱਥੇ ਆਉਣ ਤੇ ਬਹੁਤ ਮਸ਼ਕੂਰ ਹਾਂ। ਧੰਨਵਾਦ ਜੀ।